ਹਲੇ murgi ਦੇ ਬੱਚੇ ਨਹੀਂ ਡਰਦੇ, ਇਹ ਜ਼ਿਆਦਾ ਡਰਦੇ ਆ। ਆਹ ਬੈਠਾ ਲੁਕਿਆ ਵਾ ਤਿੰਨ ਰੰਗਾ, ਇਹ ਸਾਰੇ ਸਟੋਰ ਵਿੱਚ ਘੁੰਮ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਕੱਲ੍ਹ ਵਾਲੀ ਵੀਡੀਓ ਬਾਈ ਤੁਸੀਂ ਦੇਖ ਲਈ ਹੋਣੀ ਆ, ਜਿਹਦੇ ਵਿੱਚ ਆਪਾਂ ਨੇ ਮੁਰਗੀਆਂ ਅੰਡੇ ਖਾਣੀ ਉਹਦਾ ਇਲਾਜ ਬਾਰੇ ਦੱਸਿਆ ਸੀਗਾ। ਤੇ ਵੀਡੀਓ ਕਿਵੇਂ ਲੱਗੀ ਇਹ ਵੀ ਸਾਨੂੰ ਕਮੈਂਟ ਕਰਕੇ ਬਾਈ ਦੱਸਿਓ। ਇੱਕ ਵੀਰ ਦਾ ਕਮੈਂਟ ਆਇਆ ਵਾ ਸੀਗਾ ਵੀ ਕਹਿੰਦਾ ਵੀ ਮੁਰਗੀਆਂ ਜਿਹੜੀਆਂ ਆਂਡੇ ਖਾਂਦੀਆਂ ਕੈਲਸ਼ੀਅਮ ਦੀ ਕਮੀ ਕਰਕੇ ਖਾਂਦੀਆਂ, ਤੇ ਇੱਕ ਬਈ ਖੁਰਾਕ ਨਾ ਪਸੰਦ ਆਵੇ ਉਹਨਾਂ ਨੂੰ ਤੇ ਉਹਦੇ ਕਰਕੇ। ਤੇ ਕੈਲਸ਼ੀਅਮ ਦਾ ਬਾਈ ਮੈਂ ਪਹਿਲੇ ਤੁਹਾਨੂੰ ਦੱਸਤਾ ਸੀਗਾ, ਖੁਰਾਕ ਵਿੱਚ ਕੈਲਸ਼ੀਅਮ ਵੀ ਆ ਜਾਂਦਾ ਤੇ ਮਲਟੀਵਿਟਾਮਿਨ ਵੀ ਤੇ ਫੀਡ ਵੀ, ਤਿੰਨੇ ਚੀਜ਼ਾਂ ਬਾਈ ਆਪਾਂ ਆਂਡੇ ਵਾਲੀ ਮੁਰਗੀਆਂ ਨੂੰ ਦਿੰਦੇ ਆ। ਵੀਡੀਓ ਦੇ ਸ਼ੁਰੂ ਵਿੱਚ ਕਹਿ ਤਾ ਸੀਗਾ ਬਾਈ ਖੁਰਾਕ ਦੀ ਕਮੀ ਕਰਕੇ, ਕਿਉਂਕਿ ਤਿੰਨੇ ਚੀਜ਼ਾਂ ਬਾਈ ਆਂਡੇ ਵਾਲੀ murgi ਨੂੰ ਪੈਂਦੀਆਂ। ਤੇ ਇੱਕ ਬਾਈ ਜਿਹੜੀ ਕਹਿੰਦੇ ਖੁਰਾਕ ਫੀਡ ਪਸੰਦ ਨਹੀਂ ਆਉਂਦੀ ਹੈਗੀ ਹੈ ਨਾ। ਫੀਡ ਜੇ ਬਾਈ ਆਪਾਂ ਜਦੋਂ murgi ਦੀ ਬਦਲਦੇ ਹਾਂ, ਘੱਟੋ ਘੱਟ ਜਾਂ ਇੱਕ ਜਾਂ ਦੋ ਦਿਨ ਨਹੀਂ ਖਾਂਦੀ ਹੈਗੀ, ਉਸ ਤੋਂ ਬਾਅਦ ਬਾਈ ਉਹ ਖਾਣ ਲੱਗ ਜਾਂਦੀ ਹੈ। ਇੱਦਾਂ ਦਾ ਕੋਈ ਚੱਕਰ ਨਹੀਂ ਹੁੰਦਾ ਕਿ ਵੀ ਖੁਰਾਕ ਪਸੰਦ ਨਹੀਂ ਆਉਂਦੀ ਹੈਗੀ, ਖੁਰਾਕ ਵਾਲਾ ਬਾਈ ਕੋਈ ਚੱਕਰ ਨਹੀਂ ਹੁੰਦਾ ਹੈਗਾ। ਤੇ ਕੱਲ੍ਹ ਦੇ ਬਾਈ ਨਿਕਲ ਰਹੇ ਆ ਚਕੋਰਾਂ ਦੇ Chuche, ਤੇ ਆਪਾਂ ਨੇ ਜਿਹੜੇ ਪੈਂਤੀ ਚਾਲੀ ਅੰਡੇ ਲਾਏ ਹੋਏ ਸੀਗੇ, ਸ਼ਾਇਦ ਪੰਜਾਹ ਅੰਡੇ ਹੋਣਗੇ, ਉਹਨਾਂ ਵਿੱਚੋਂ ਬਾਈ ਬੱਚੇ ਨਿਕਲ ਰਹੇ ਆ ਤੇ ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆ। ਇਹੀ ਸਰਿੰਜਾਂ ਖੋਂਦੀ, ਜਿੰਨੇ ਵੀ ਆਪਣੀਆਂ ਸਰਿੰਜਾਂ ਹੁੰਦੀਆਂ ਨਾ, ਆ ਗਿਆ ਖੇਲਣ ਲੱਗ ਜਾਂਦੀ ਆ ਕੇ, ਸਾਰੀਆਂ ਖੋ ਦਿੰਦੀ। ਸੁੱਤੇ ਪਏ ਆ ਬਾਈ, ਆ ਤੁਹਾਨੂੰ ਦਿਖਾਉਣਾ ਨਿਕਲੇ ਵੇ। ਰੰਗ ਬਹੁਤ ਵਧੀਆ ਬਾਈ। ਇੱਕ ਤਾਂ ਦੇਖੋ ਬਾਈ ਗਰੇਜ ਆ ਹਨਾ, ਤੇ ਦੋ ਹੈਗੇ ਆ ਚਿੱਟੇ, ਤਿੰਨ ਨਿਕਲੇ ਆ। ਹਾਂ, ਇੱਕ ਜੈਪਨੀਜ਼ ਬੈਟਮ ਦਾ ਆਪਣੇ ਹਨਾ ਪਈ ਹੋਈਆਂ ਉਰੇ, ਇਹ ਆਪਾਂ ਨੇ ਉਹਨਾਂ ਦੇ ਨਾਲੇ ਉਵੇਂ ਦੇ ਵੀ ਲੱਗਦੇ ਆ। ਪੁੱਤ ਤੇਤੇ ਨਹੀਂ ਚੱਕ ਹੋਣਾ ਹੈਗਾ, ਇਹ ਡਰਦਾ ਡਰਦਾ ਡਰਦਾ। ਹਾਂ, ਕੱਲ ਬਾਈ ਵੀਡੀਓ ਅੱਛਾ ਹਾਂ ਚਾਰ ਨਿਕਲੇ ਵੇ ਆ, ਇੱਕ ਆ ਲੁਕਿਆ ਹੋਇਆ ਸੀਗਾ, ਤਿੰਨ ਚਿੱਟੇ ਆ ਤੇ ਇੱਕ ਬਾਈ ਗਰੇ ਜੇ ਕਲਰ ਦਾ। ਡਰਦੇ ਬਹੁਤ ਆ ਇਹ, ਤੇ ਬਾਕੀ ਸਾਰੇ ਓਕੇ ਆ ਬਈ। ਜੈਪਨੀਜ਼ ਬੈਂਟਮ ਦਾ ਜਿਹੜਾ ਆਪਣਾ ਬੱਚਾ ਇੱਕ ਥੋੜ੍ਹਾ ਜਿਹਾ ਡਾਊਨ ਹੋ ਗਿਆ ਸੀਗਾ, ਦੇਖੋ ਬਈ ਐਨ ਸੈੱਟ ਹੋ ਗਿਆ। ਤੇ ਕੱਲ੍ਹ ਹੀ ਮੈਂ ਪੈਰਾਸੀਟਾਮੋਲ ਇਹਨੂੰ ਦਵਾਈ ਦੇ ਦਿੱਤੀ ਸੀਗੀ, ਹੁਣ ਦੇਖ ਲਓ ਐਨ ਚੁਕਾਨਾ। ਦਾਣਾ ਆਪਾਂ ਨੇ ਬਾਈ ਸੁਬਾਹ ਪਾ ਦਿੱਤਾ ਸੀਗਾ ਇਹਨਾਂ ਨੂੰ। ਪੁੱਤ ਆ ਦੇਖ ਲੈ, ਸੂਈ ਇਹਦੇ ਨਹੀਂ ਪੁੱਤ ਲਾਣੀ ਹੈਗੀ, ਇਹਦੇ ਨਹੀਂ ਲਾਣੀ ਹੈਗੀ, ਜਾਂ ਬੱਤਕਾਂ ਦੇ ਲਾ ਦੇ ਜਾ ਕੇ। ਆਉਂਦੀਆਂ ਨਹੀਂ? ਕੋਈ ਨਹੀਂ, ਫਿਰ ਮੈਂ ਆਉਣਾ, ਫਿਰ ਮੈਂ ਲੈ ਕੇ ਆਉਣਾ ਇਹਨੂੰ। ਆੜੇ ਡਰਦੇ ਡਰ ਕੇ ਇਕੱਠੇ ਹੁੰਦੇ ਆ। ਹਾਂ ਇਕੱਠੇ ਹੁੰਦੇ ਆ। ਤੇ ਬਾਕੀ ਬਾਈ ਮਸ਼ੀਨ 'ਚ ਮੈਂ ਤੁਹਾਨੂੰ ਦਿਖਾਉਣਾ। ਤੇ ਜੈਪਨੀਜ਼ ਬੈਂਟਮ ਦੇ ਬਾਈ ਆਂਡੇ ਸਾਰੇ ਖਰਾਬ ਹੋ ਗਏ ਸੀਗੇ, ਬਾਕੀ ਉਹਨਾਂ 'ਚ ਕੋਈ ਨਿਕਲੇ ਹੈਗੇ, ਜਿਹੜੇ ਨਿਕਲੇ ਆਪਣੇ ਤਿੰਨੇ ਨਿਕਲੇ ਆ। ਹੁਣ ਤਾਂ ਬਟੇਰਾਂ ਦੇ ਹੀ ਚੱਲਣਗੇ।
ਇੱਧਰ ਬਾਈ ਨਿਕਲਿਆ ਇੱਕ ਤਾਂ ਆਹ ਨਿਕਲਿਆ ਗਰੇ ਜਿਹਾ, ਇੱਕ ਉਹ ਚਿੱਟੇ ਰੰਗ ਦਾ ਨਿਕਲਿਆ ਹੋਇਆ, ਤੇ ਇੱਕ ਹੈਗਾ ਆਪਣਾ ਜਿੱਦਾਂ ਨਾ ਬਟੇਰ ਦਾ ਰੰਗ ਜਿਹਾ ਹੁੰਦਾ, ਉੱਪਰ ਤੇ ਤਾਂ ਹੈਗਾ ਚਿਤਰਾ ਜਿਹਾ ਤੇ ਥੱਲੇ ਤੇ ਹੈਗਾ ਚਿੱਟਾ। ਮੈਂ ਟਰੇਆਂ ਉੱਪਰ ਚੱਕ ਲਵਾਂ ਫੇਰ ਚੰਗੀ ਤਰ੍ਹਾਂ ਦੇਖ। ਹਲੇ ਮੁਰਗੀ ਦੇ ਬੱਚੇ ਨਹੀਂ ਡਰਦੇ, ਇਹ ਜ਼ਿਆਦਾ ਡਰਦੇ ਆ। ਐਵੇਂ ਹੀ ਬੱਤਖਾਂ ਦੇ ਬੱਚੇ ਜ਼ਿਆਦਾ ਡਰਦੇ ਆ। ਤੇ ਬਾਕੀ ਬਾਈ ਆਹ ਦੇਖੋ ਤਿਆਰੀ ਇਹਨਾਂ ਦੇ ਨਿਕਲਣੇ ਦੀ, ਇਹਦੀ ਵੀ ਤਿਆਰੀ ਆ। ਚਲੋ ਆਪੇ ਨਿਕਲੂਗਾ। ਜਿਹੜਾ ਇੱਕ ਮੈਂ ਆਂਡਾ ਤੁਹਾਨੂੰ ਪਹਿਲੀ ਵੀਡੀਓ 'ਚ ਦਿਖਾਇਆ ਸੀਗਾ ਵੀ ਜੈਪਨੀਜ਼ ਬੈਂਟਮ ਦਾ ਵੀ ਨਿਕਲਣ ਲੱਗਿਆ ਹਨਾ, ਥੋੜ੍ਹੀ ਜਿਹੀ ਉਹਦੀ ਚੁੰਝ ਬਾਹਰ ਸੀਗੀ ਆਂਡੇ ਵਿੱਚੋਂ, ਤੇ ਮੈਂ ਉਹ ਕੱਢਤਾ ਸੀਗਾ। ਉਹਦੇ ਥੱਲੇ ਨਾ ਨਾ ਬਹੁਤ ਵੱਡਾ ਇੱਕ ਥੈਲੀ ਜਿਹੀ ਬਣੀ ਹੋਈ ਸੀਗੀ ਪਾਣੀ ਜਿਹੀ ਦੀ। ਜਦੋਂ ਮੈਂ ਕੱਢਿਆ ਸਿਰਫ ਪੰਜ ਮਿੰਟ ਉਹਨੇ ਮਸੋਂ ਕੱਢੇ, ਜਦੋਂ ਉਦੋਂ ਹੀ ਮਰ ਗਿਆ ਉਹ। ਚਲੋ ਦੇਖਦੇ ਹਾਂ ਇਹਦੇ ਵਿੱਚੋਂ ਹੁਣ ਕਿੰਨੇ ਕੁ ਨਿਕਲਦੇ ਆ ਬੱਚੇ, ਫਿਰ ਤੁਹਾਨੂੰ ਆਪਾਂ ਦਿਖਾਵਾਂਗੇ। ਹੁਣ ਕਰਦੇ ਆਪਾਂ ਮਸ਼ੀਨ ਨੂੰ ਬੰਦ, ਤੇ ਇਹਨਾਂ ਨੂੰ ਵੀ ਮੈਂ ਤਕਰੀਬਨ ਘੰਟੇ ਕੁ ਤੱਕ ਬਾਹਰ ਛੱਡਾਂਗਾ, ਫਿਰ ਦਾਣਾ ਦੂਣਾ ਖਾ ਲੈਣਗੇ। ਜੇ ਤਾਂ ਬਾਈ ਵਧੀਆ ਨਿਕਲੇ ਬੱਚੇ ਇਹਨਾਂ ਵਿੱਚੋਂ ਸਹੀ ਨਿਕਲ ਗਏ, ਫਿਰ ਆਪਾਂ ਆਂਡੇ ਹੋਰ ਲਾਵਾਂਗੇ। ਪੂਰੇ ਪੂਰੇ ਹੀ ਨਿਕਲੇ ਫਿਰ ਆਪਾਂ ਨਹੀਂ ਆਂਡੇ ਲਾਵਾਂਗੇ ਇਹਨਾਂ ਦੇ। ਫਿਰ ਆਪਾਂ ਨਾ ਜਿੰਨੇ ਕੁ ਨਿਕਲੇ ਪੰਦਰਾਂ ਵੀਹ ਕੁ, ਉਹ ਫਿਰ ਦਸ ਪੰਦਰਾਂ ਕੁ ਫਿਰ ਆਪਾਂ ਆਪੇ ਰੱਖ ਲਾਂਗੇ, ਤੇ ਪਿੰਜਰਾ ਆਪਾਂ ਨੇ ਇਹਨਾਂ ਦਾ ਤਿਆਰ ਕਰੇ ਦੇਣਾ। ਹਾਂ ਪੁੱਤ, ਹਾਂ ਹਾਂ ਹਾਂ। ਫੇਰ ਨਹੀਂ, ਜੇ ਵਧੀਆ ਰਿਜ਼ਲਟ ਆਇਆ ਫਿਰ ਆਪਾਂ ਬਾਈ ਕਢਾ ਕੇ ਫਿਰ ਆਪਾਂ ਸੇਲ ਕਰਾਂਗੇ। ਜਿਹੜੇ ਆਪਣੇ ਬਲੈਕ ਆਸਟਰਲੋਪ ਸੀਗੇ ਇਹ ਬਾਈ ਹੋ ਗਏ ਹੁਣ ਪੂਰੇ ਡਾਰ। ਆਹ ਦੇਖ ਲਓ ਬਾਹਰ ਘੁੰਮਣ ਲੱਗ ਗਏ ਹੁਣ। ਇਹ ਤਾਂ ਜਦੋਂ ਮੈਂ ਹੁਣ ਇੱਥੇ ਅੰਦਰ ਆ ਤਾਂ ਕਰਕੇ ਇੱਧਰ ਘੁੰਮ ਰਹੇ ਆ, ਜਦੋਂ ਮੈਂ ਚਲੇ ਜਾਂਦਾ ਨਾ ਲੋਕ ਲਾ ਕੇ, ਮੈਂ ਫਿਰ ਸਾਰੇ ਹੀ ਬਾਹਰ ਆ ਜਾਂਦੇ ਆ। ਉਹ ਦੇਖੋ ਉਹ ਵੜਿਆ ਵਾ ਥੱਲੇ ਘੁੰਮ ਰਿਹਾ। ਤੇ ਇਹਨੂੰ ਇਹਨਾਂ ਨੂੰ ਵੀ ਬਾਈ ਦੇਖਦੇ ਹਾਂ ਹੁਣ, ਜਿੱਥੇ ਬੱਤਖਾਂ ਆਪਣੇ ਛੋਟੀਆਂ ਛੱਡੀਆਂ ਸੀਗੀਆਂ, ਕੱਲ੍ਹ ਨੂੰ ਦੇਖਦੇ ਹਾਂ ਟਾਈਮ ਲੱਗਿਆ ਤੇ ਫਿਰ ਕੱਲ੍ਹ ਨੂੰ ਆਪਾਂ ਇਹਨਾਂ ਨੂੰ ਛੱਡ ਦਾਂਗੇ। ਅੱਜ ਦਾ ਦਿਨ ਇੱਥੇ ਹੀ ਰਹਿਣ ਦਿੰਦੇ ਹਾਂ। ਆਹ ਬੈਠਾ ਲੁਕਿਆ ਵਾ ਤਿੰਨ ਰੰਗਾ, ਇਹ ਸਾਰੇ ਸਟੋਰ ਵਿੱਚ ਘੁੰਮ ਰਿਹਾ ਹੈ। ਰੰਗ ਇਹਦਾ ਬਾਈ ਬਦਲ ਗਿਆ, ਜਿਹੜਾ ਪੀਲਾ ਸੀਗਾ ਉਹ ਚਿੱਟਾ ਹੀ ਹੋ ਗਿਆ। ਬਾਕੀ ਗਰੇ ਜਿਹਾ ਹੈ murga ਇਹ, ਵਿੱਚ ਥੋੜ੍ਹੀ ਜਿਹੀ ਗਰਦਨ ਪਰ ਧਾਰੀ ਜੀ ਪੀਲੇ ਪੀਲੇ ਦੀ, ਤੇ ਅੱਖ ਅੱਖਾਂ ਵੀ ਬਾਈ ਬਿਲਕੁਲ ਗਰੇ ਆ, ਗਰੇ ਅੱਖ ਆ ਬਿਲਕੁਲ, ਲੱਤਾਂ ਵੀ ਬਿਲਕੁਲ ਗਰੇ ਆ। ਵਧੀਆ ਇਹਦੀ ਗਰੋਥ ਵੀ ਬਾਈ ਵਧੀਆ ਹੋ ਰਹੀ ਆ। ਦੇਖ ਲਓ ਹਲੇ ਮੈਂ ਕਹਿੰਦਾ ਪੰਦਰਾਂ ਕੁ ਦਿਨ ਦਾ, ਚੈੱਕ ਕਰ ਲਓ ਬਾਈ, ਦੇਖ ਲਓ ਕਿੰਨੀ ਵਧੀਆ ਗਰੋਥ ਹੋ ਰਹੀ ਆ। ਚਲ ਘੁੰਮ ਇੱਥੇ।
ਬਟੇਰ ਦੇ ਆਂਡੇ ਬਈ ਮੈਂ ਚੱਕ ਲਿਆਂਦੇ ਸੀਗੇ, ਹੁਣ ਲਾਉਨੇ ਆਪਾਂ। ਤੇ ਦਾਣੇ ਦਾ ਆਪਣਾ ਨਿਬੜ ਗਿਆ ਸੀਗਾ। ਤੇ ਬਾਕੀ ਹੁਣ ਕਰਦੇ ਆਂ ਬਾਈ ਵੀਡੀਓ ਨੂੰ ਬੰਦ। ਜਦੋਂ ਬਾਈ ਨਿਕਲ ਜੂਗੇ ਸਾਰੇ ਚਕੋਰਾਂ ਦੇ ਬੱਚੇ, ਫਿਰ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ। ਤੇ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।